Hello friends, you are welcome to Daljeet's Education World. ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ, ਫਿਟ ਐਂਡ ਫਾਈਨ ਹੋਵੋਗੇ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਉਹ ਸਦਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਦੋਸਤੋ, ਮੈਂ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਨਮੁਖ ਕੁਝ ਹੋਰ ਨੌਕਰੀਆਂ ਦੀ ਜਾਣਕਾਰੀ ਲੈ ਕੇ। ਹਮੇਸ਼ਾ ਦੀ ਤਰ੍ਹਾਂ ਅੱਜ ਅਸੀਂ ਫਿਰ ਗੱਲ ਕਰਾਂਗੇ ਕੁਝ ਹੋਰ ਜਿਹੜੀਆਂ ਨੌਕਰੀਆਂ ਦੀ। ਤੇ ਅੱਜ ਦੀਆਂ ਜਿਹੜੀਆਂ ਜੌਬਸ ਨੇ, ਉਹ ਨੇ ਟੀਚਿੰਗ ਤੇ non teaching ਦੋਨੋਂ ਹੀ ਡਿਪਾਰਟਮੈਂਟ ਦੇ ਵਿੱਚ। ਸੈਲਰੀ ਜਿਹੜੀ ਉਹ ਬਹੁਤ ਹੀ ਅੱਛੀ ਹੈ ਤੇ ਅਕਮੋਡੇਸ਼ਨ ਹੈ ਜਿਹੜੀ ਉਹ ਕੁਝ ਇੰਸਟੀਚਿਊਟਸ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ। ਤੇ ਲੋਕੇਸ਼ਨ ਦੀ ਜੇਕਰ ਗੱਲ ਕਰੀਏ, ਅੱਜ ਦੀਆਂ ਲੋਕੇਸ਼ਨਾਂ ਨੇ ਜੀ ਫਾਜ਼ਿਲਕਾ, ਜਲੰਧਰ, ਬਠਿੰਡਾ, ਬਰਨਾਲਾ, ਲੁਧਿਆਣਾ, ਸਿੱਧਵਾਂ, ਨਕੋਦਰ ਆਦਿ। ਤੇ ਚਲੋ ਜੀ, ਫਿਰ ਸ਼ੁਰੂ ਕਰੀਏ ਵੀਡੀਓ ਤੇ ਜਾਣੀਏ ਅੱਜ ਦੀਆਂ ਨੌਕਰੀਆਂ ਬਾਰੇ। ਸਭ ਤੋਂ ਪਹਿਲਾ ਸਕੂਲ ਹੈ ਜੀ ਸੰਤ ਬਾਬਾ ਭਾਗ ਸਿੰਘ ਇੰਟਰਨੈਸ਼ਨਲ ਸਕੂਲ, ਜਲੰਧਰ। ਇਹਨਾਂ ਨੂੰ ਲੋੜ ਹੈ ਜੀ ਪੀਜੀਟੀ ਇੰਗਲਿਸ਼ ਦੇ ਦੋ ਟੀਚਰ ਦੀ, ਟੀਜੀਟੀ ਕੰਪਿਊਟਰ ਦਾ ਇੱਕ ਟੀਚਰ, ਮੈਥਸ ਦੇ ਦੋ ਟੀਚਰ, ਸਾਇੰਸ ਦਾ ਇੱਕ ਟੀਚਰ ਤੇ ਐਸਐਸਟੀ ਦਾ ਇੱਕ ਟੀਚਰ ਤੇ ਪੀਆਰਟੀ ਇੱਕ ਟੀਚਰ ਤੇ ਨਾਲ ਹੀ ਲੋੜ ਹੈ ਇਹਨਾਂ ਨੂੰ ਮਿਊਜ਼ਿਕ ਦੇ ਇੱਕ ਟੀਚਰ ਦੀ ਵੀ। ਕੁਝ ਟਰਮਸ ਐਂਡ ਕੰਡੀਸ਼ਨ ਨੇ ਇਹਨਾਂ ਵੱਲੋਂ ਕਿ ਕੁਆਲੀਫਿਕੇਸ਼ਨ ਹੈ ਜਿਹੜੀ ਉਹ that should be as per CBSE norms ਤੇ ਸੈਲਰੀ ਜਿਹੜੀ ਹੈ ਉਹ ਹੋਏਗੀ ਸਕੂਲ ਦੇ ਰੂਲਸ ਦੇ ਮੁਤਾਬਕ, ਜੋ ਵੀ ਸਕੂਲ ਦੇ ਵਿੱਚ ਰੂਲਸ ਨੇ, ਅਕੋਰਡਿੰਗਲੀ ਜਿਹੜੀ ਤੁਹਾਡੀ ਸੈਲਰੀ ਤੁਹਾਨੂੰ ਦਿੱਤੀ ਜਾਏਗੀ। ਤੇ ਇੰਟਰਵਿਊ ਤੇ ਤੁਸੀਂ ਜਾਣਾ ਹੈ ਜੀ 20 ਜੂਨ ਨੂੰ, ਜਾਣੀ ਕੱਲ੍ਹ। ਤੇ ਅਪਲਾਈ ਤੁਸੀਂ ਕਰਨਾ ਹੈ ਜੀ sbbsisjalandhar@gmail.com ਤੇ। ਤੇ ਕੰਟੈਕਟ ਨੰਬਰ ਇਹਨਾਂ ਦਾ ਤੁਸੀਂ ਨੋਟ ਕਰ ਸਕਦੇ ਹੋ ਜੇ ਕੋਈ ਪੁੱਛਗਿੱਛ ਕਰਨਾ ਚਾਹੁੰਦੇ ਹੋ ਤਾਂ ਨੰਬਰ ਹੈ ਜੀ 98768 43384। ਇਹ ਸੀ ਜੀ ਸੰਤ ਬਾਬਾ ਭਾਗ ਸਿੰਘ ਇੰਟਰਨੈਸ਼ਨਲ ਸਕੂਲ, ਜਲੰਧਰ। ਨੈਕਸਟ ਹੈ ਜੀ ਟੈਗੋਰਸ ਇੰਟਰਨੈਸ਼ਨਲ ਸਮਾਰਟ ਸਕੂਲ, ਜਲੰਧਰ। ਇਹਨਾਂ ਨੂੰ ਲੋੜ ਹੈ ਜੀ TGT maths, science, English, Punjabi, PRT all subjects, bus driver ਦੀ ਤੇ ਪੀਅਨ ਦੀ। ਮਤਲਬ ਪੀਆਰਟੀ ਦੇ ਸਾਰੇ ਸਬਜੈਕਟਾਂ ਦੇ ਟੀਚਰ, ਟੀਜੀਟੀ ਦੇ ਵਿੱਚ ਸਿਰਫ ਮੈਥਸ, ਸਾਇੰਸ, ਇੰਗਲਿਸ਼, ਪੰਜਾਬੀ। ਅਪਲਾਈ ਤੁਸੀਂ ਕਰਨਾ ਹੈ ਜੀ ਤੁਰੰਤ। ਈਮੇਲ ਆਈਡੀ ਹੈ ਜੀ tiss_jal@yahoo.com ਤੇ ਸੰਪਰਕ ਨੰਬਰ ਤੁਸੀਂ ਨੋਟ ਕਰ ਸਕਦੇ ਹੋ 8288944674। ਇਹ ਸੀ ਟੈਗੋਰਸ ਇੰਟਰਨੈਸ਼ਨਲ ਸਮਾਰਟ ਸਕੂਲ, ਜਲੰਧਰ, ਉਹਨਾਂ ਦੇ ਵੱਲੋਂ ਕੱਢੀਆਂ ਗਈਆਂ ਕੁਝ ਨੌਕਰੀਆਂ ਦੀ ਗੱਲ। ਨੈਕਸਟ ਹੈ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ, ਲੁਧਿਆਣਾ। ਇਸ ਕਾਲਜ ਦੇ ਵਿੱਚ ਲੋੜ ਹੈ ਜੀ ਸਿਰਫ ਨਾਨ ਟੀਚਿੰਗ ਸਟਾਫ ਦੀ, ਮਤਲਬ ਟੀਚਿੰਗ ਦੀ ਨਹੀਂ, ਸਿਰਫ ਨਾਨ ਟੀਚਿੰਗ ਸਟਾਫ ਦੀ ਲੋੜ ਹੈ। ਡਿਟੇਲਡ ਇਨਫੋਰਮੇਸ਼ਨ ਜਿਹੜੀ ਹੈ, ਸੱਚ ਐਸ ਕਿ ਕਿੰਨੀਆਂ ਪੋਸਟਾਂ ਨੇ, ਕੁਆਲੀਫਿਕੇਸ਼ਨ ਕੀ ਚਾਹੀਦੀ ਹੈ ਨਾਨ ਟੀਚਿੰਗ ਦੀ ਪੋਸਟਾਂ ਦੇ ਲਈ, ਪੇ ਸਕੇਲ ਕੀ ਦਿੱਤਾ ਜਾਏਗਾ ਜਾਂ ਫਿਰ ਹੋਰ ਕੋਈ ਕੰਡੀਸ਼ਨ ਹੈ ਜਿਹੜੀਆਂ, ਇਹ ਸਾਰੀ ਜਾਣਕਾਰੀ ਜਿਹੜੀ ਇਹਨਾਂ ਦੀ ਵੈਬਸਾਈਟ 'ਤੇ ਅਵੇਲੇਬਲ ਹੈ ਜੀ। ਤੁਸੀਂ ਇਹਨਾਂ ਦੀ ਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ, ਜਿਹੜੀ ਤੁਹਾਡੀ ਇਨਫੋਰਮੇਸ਼ਨ ਉੱਥੇ ਅਵੇਲੇਬਲ ਆ। ਤੇ ਵੈਬਸਾਈਟ ਤੁਸੀਂ ਨੋਟ ਕਰ ਲਓ ਜੀ, www.gndec.ac.in। ਇਸ ਸਾਈਟ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿਹੜੀਆਂ ਪੋਸਟਾਂ ਨੇ, ਕੀ ਸੈਲਰੀ ਹੈ, ਕੀ ਕੁਆਲੀਫਿਕੇਸ਼ਨ ਹੈ। ਤੇ ਲਾਸਟ ਡੇਟ ਅਪਲਾਈ ਕਰਨ ਦੀ 27 ਜੂਨ 2024। ਸੰਪਰਕ ਨੰਬਰ ਵੀ ਤੁਸੀਂ ਇਹਨਾਂ ਦਾ ਨੋਟ ਕਰ ਸਕਦੇ ਹੋ, ਜੇ ਕੁਝ ਟੈਲੀਫੋਨਿਕਲੀ ਕੁਝ ਪੁੱਛਣਾ ਚਾਹੁੰਦੇ ਹੋ। ਨੰਬਰ ਹੈ ਜੀ 016 1 50 64 703, 50 64 501। So it was Guru Nanak Dev Engineering College, Ludhiana, and the very next is Mothers Teacher School, Barnala, Mother Teacher School, Barnala, and ਇਹਨਾਂ ਨੂੰ ਲੋੜ ਹੈ ਜੀ PGT and TGT maths, physics, English, social science and computer। ਇਹ ਕੁਝ ਪੋਸਟਾਂ ਨੇ ਜਿਹੜੀਆਂ ਇਸ ਸਕੂਲ ਵੱਲੋਂ, ਮਦਰ ਟੀਚਰ ਬਰਨਾਲਾ ਵੱਲੋਂ ਕੱਢੀਆਂ ਗਈਆਂ ਏ। ਤੇ ਰੈਜ਼ਿਊਮੇ ਤੁਸੀਂ ਸੈਂਡ ਕਰਨਾ ਜੀ mtschoolbarnala@gmail.com ਤੇ। ਤੇ ਸੰਪਰਕ ਨੰਬਰ ਵੀ ਇਹਨਾਂ ਦਾ ਸਕਰੀਨ ਤੇ ਹੈ ਜੀ, 9216239604। So it was Mother Teacher School, Barnala, and the next school is Guru Hargobind Public School, Sidhwan Khurd, Ludhiana. ਇਹਨਾਂ ਨੂੰ ਲੋੜ ਹੈ ਜੀ ਪੀਜੀਟੀ ਹਿਸਟਰੀ ਜੀਓਗ੍ਰਾਫੀ ਦੀ ਤੇ ਟੀਜੀਟੀ ਜੀਓਗ੍ਰਾਫੀ ਤੇ ਬਾਇਓ ਦੀ। ਨਾਲ ਹੀ ਲੋੜ ਹੈ ਇਹਨਾਂ ਨੂੰ ਪੀਆਰਟੀ ਟੀਚਰ ਦੀ ਤੇ ਲੈਬ ਅਸਿਸਟੈਂਟ ਦੀ ਵੀ ਲੋੜ ਹੈ, ਬਟ ਲੈਬ ਅਸਿਸਟੈਂਟ ਜਿਹੜਾ ਚਾਹੀਦਾ ਇਹਨਾਂ ਨੂੰ ਸਾਇੰਸ ਲੈਬ ਦੇ ਲਈ ਚਾਹੀਦਾ ਹੈ। ਕੁਝ ਟਰਮਸ ਐਂਡ ਕੰਡੀਸ਼ਨ ਇਹਨਾਂ ਵੱਲੋਂ ਵੀ ਦੱਸੀਆਂ ਗਈਆਂ ਨੇ ਕਿ ਜਿਹੜੀ ਲਾਸਟ ਡੇਟ ਹੈ ਅਪਲਾਈ ਕਰਨ ਦੀ, ਉਹ 25 ਜੂਨ ਹੈ ਤੇ ਕੁਆਲੀਫਿਕੇਸ਼ਨ ਜਿਹੜੀਆਂ ਉਹ ਤੁਹਾਡੀਆਂ ਹੋਣੀਆਂ ਚਾਹੀਦੀਆਂ ਨੇ ਜੀ as per CBSE norms। Experience ਜਿਹੜਾ 2-3 ਸਾਲ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਮੈਂਡੇਟਰੀ ਹੈ। ਇੰਗਲਿਸ਼ ਦੀ ਜਿਹੜੀ ਫਲੂਐਂਸੀ ਹੈ ਤੁਹਾਡੀ ਤੇ ਕੰਪਿਊਟਰ ਦੀ ਨੌਲੇਜ ਹੈ is must. ਇਹ ਦੋਨੋਂ ਹੀ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਇਸ ਤੋਂ ਬਿਨਾਂ ਥੋੜ੍ਹਾ ਮੁਸ਼ਕਲ ਹੋ ਜਾਏਗਾ। ਹੋਸਟਲ ਫੈਸਿਲਿਟੀ ਜਿਹੜੇ ਨੋਮੀਨਲ ਚਾਰਜ ਤੇ ਅਵੇਲੇਬਲ ਹੈ ਸਿਰਫ ਤੇ ਸਿਰਫ ਫੀਮੇਲ ਕੈਂਡੀਡੇਟਸ ਦੇ ਲਈ, ਮਤਲਬ ਓਨਲੀ ਫੀਮੇਲ ਕੈਂਡੀਡੇਟਸ ਨੂੰ ਹੋਸਟਲ ਫੈਸਿਲਿਟੀ ਦਿੱਤੀ ਜਾਏਗੀ ਬਹੁਤ ਹੀ ਨੋਮੀਨਲ ਚਾਰਜਸ ਦੇ ਉੱਪਰ। ਤੇ ਸੈਲਰੀ ਜਿਹੜੀ ਉਹ ਨੈਗੋਸ਼ੀਏਬਲ ਆ, ਗੱਲਬਾਤ ਯੋਗ ਹੈ। ਤੁਸੀਂ ਤੁਹਾਡੀ ਇੰਟਰਵਿਊ ਦੇ ਅਕੋਰਡਿੰਗ ਜਿਹੜੀ ਸੈਲਰੀ ਤੁਹਾਡੀ ਫਿਕਸ ਹੋ ਜਾਏਗੀ। ਈਮੇਲ ਆਈਡੀ ਤੁਸੀਂ ਨੋਟ ਕਰ ਲਓ, ਜਿੱਥੇ ਤੁਸੀਂ ਆਪਣੇ ਸੀਵੀ ਜਾਂ ਰੈਜ਼ਿਊਮੇ ਵਗੈਰਾ ਭੇਜਣੇ ਨੇ। ਈਮੇਲ ਹੈ ਜੀ ghgpschool@yahoo.com, yahoo.co.in, sorry. So sghpschool@yahoo.co.in. Their contact numbers are also there, and numbers are 9815838869, and there is another number also, which is 9463076685.
So it was Guru Hargobind Public School, Sidhwan Khurd, Ludhiana. ਅਗਲਾ ਸਕੂਲ ਹੈ ਜੀ ਟੈਗੋਰ ਇੰਟਰਨੈਸ਼ਨਲ ਐਜੂਕੇਸ਼ਨਲ, ਸੌਰੀ, ਟੈਗੋਰ ਐਜੂਕੇਸ਼ਨਲ ਸੁਸਾਇਟੀ, ਜਲੰਧਰ। ਇਹਨਾਂ ਨੂੰ ਲੋੜ ਹੈ PGT English, commerce, TGT maths, science, English, Punjabi, PRT all subjects। ਮਤਲਬ ਪੀਜੀਟੀ ਦੇ ਵਿੱਚ ਸਿਰਫ ਇੰਗਲਿਸ਼ ਤੇ ਕਾਮਰਸ, ਟੀਜੀਟੀ ਦੇ ਵਿੱਚ ਮੈਥ, ਸਾਇੰਸ, ਇੰਗਲਿਸ਼, ਪੰਜਾਬੀ ਤੇ ਪੀਆਰਟੀ ਦੇ ਸਾਰੇ ਹੀ ਟੀਚਰ, ਫਿਜ਼ੀਕਲ ਦਾ ਇੰਸਟ੍ਰਕਟਰ ਤੇ ਪੀਅਨ। ਇਹ ਸੀ ਕੁਝ ਪੋਸਟਾਂ ਜਿਹੜੀਆਂ ਕੱਢੀਆਂ ਗਈਆਂ ਟੈਗੋਰ ਐਜੂਕੇਸ਼ਨ ਸੁਸਾਇਟੀ ਜਲੰਧਰ ਵੱਲੋਂ। ਅਪਲਾਈ ਤੁਸੀਂ ਤੁਰੰਤ ਕਰਨਾ ਹੈ ਜੀ ਤੇ ਈਮੇਲ ਆਈਡੀ ਨੋਟ ਕਰ ਲਓ ਅਪਲਾਈ ਕਰਨ ਦੇ ਲਈ। ਈਮੇਲ ਆਈਡੀ ਹੈ ਜੀ tagoredayschool@yahoo.com। ਸੰਪਰਕ ਨੰਬਰ ਇਹਨਾਂ ਦਾ ਸਕਰੀਨ ਤੇ ਹੈ, ਜੇਕਰ ਤੁਸੀਂ ਕੋਈ ਪੁੱਛਗਿੱਛ ਕਰਨਾ ਚਾਹੋ। ਨੰਬਰ ਹੈ ਜੀ 0181 2227696। ਸੋ ਅਗਲਾ ਸਕੂਲ ਹੈ ਜੀ APS public senior secondary school, Jalandhar. ਇਹਨਾਂ ਨੂੰ ਲੋੜ ਹੈ ਜੀ ਫੀਮੇਲ ਟੀਚਰ। ਇਹਨਾਂ ਨੂੰ ਸਿਰਫ ਫੀਮੇਲ ਟੀਚਰ ਦੀ ਹੀ ਲੋੜ ਹੈ। ਸੋ ਮੇਲ ਕੈਂਡੀਡੇਟ ਜਿਹੜੇ ਅਪਲਾਈ ਨਹੀਂ ਕਰ ਸਕਦੇ। ਤੇ ਫੀਮੇਲ ਟੀਚਰ ਇਹਨਾਂ ਨੂੰ ਚਾਹੀਦੇ ਕਿਹੜੇ ਸਬਜੈਕਟ ਲਈ ਹੈ ਜੀ? Science, pharmacy, biotechnology, art and craft, maths, social studies, computer and Hindi। ਇਹ ਸੀ ਕੁਝ ਸਬਜੈਕਟ ਜਿਨ੍ਹਾਂ ਦੇ ਟੀਚਰ ਇਹਨਾਂ ਨੂੰ ਚਾਹੀਦੇ ਨੇ। ਕਿਹਨਾਂ ਨੂੰ ਜੀ? APS public senior secondary school, Jalandhar ਨੂੰ। ਅਪਲਾਈ ਤੁਸੀਂ ਕਰਨਾ ਹੈ ਤੁਰੰਤ ਤੇ ਕੰਟੈਕਟ ਨੰਬਰ ਇਹਨਾਂ ਦਾ ਵੀ ਮੌਜੂਦ ਹੈ ਜੀ ਤੁਹਾਡੀ ਸਕਰੀਨ ਤੇ। ਨੰਬਰ ਹੈ 98158 56868। ਅੱਗੇ ਹੈ ਜੀ ਸਟਾਰ ਪਲੱਸ ਕਨਵੈਂਟ ਸਕੂਲ, ਰਾਮਾ, ਬਠਿੰਡਾ। ਇਹਨਾਂ ਨੂੰ ਲੋੜ ਹੈ ਜੀ PGT accounts, business study, history ਦੀ ਤੇ ਟੀਜੀਟੀ ਦੇ ਵਿੱਚ ਸਾਇੰਸ, ਇੰਗਲਿਸ਼, ਮੈਥਸ ਦੀ ਤੇ ਪੀਆਰਟੀ ਦੇ ਵਿੱਚ ਇਹਨਾਂ ਨੂੰ ਲੋੜ ਹੈ ਸਾਇੰਸ ਤੇ ਮੈਥਸ ਦੀ ਤੇ ਮਦਰ ਟੀਚਰ ਦੀ ਵੀ ਲੋੜ ਹੈ, ਨਾਲ ਹੀ ਕੰਪਿਊਟਰ ਟੀਚਰ ਦੀ ਵੀ ਲੋੜ ਹੈ। ਜਾਣੀ PGT account, business study, history, TGT science, English, maths, PRT science, math, mother teacher and computer teacher। ਇਹ ਸੀ ਕੁਝ ਪੋਸਟਾਂ ਜਿਹੜੀਆਂ ਕੱਢੀਆਂ ਗਈਆਂ ਸਟਾਰ ਪਲੱਸ ਕਨਵੈਂਟ ਸਕੂਲ, ਰਾਮਾ, ਬਠਿੰਡਾ ਵੱਲੋਂ। ਇਹਨਾਂ ਦੀਆਂ ਵੀ ਕੁਝ ਟਰਮਸ ਐਂਡ ਕੰਡੀਸ਼ਨ ਨੇ, ਲਾਈਕ ਸੈਲਰੀ ਜਿਹੜੀ ਹੈ ਉਹ ਵਧੀਆ ਹੋਏਗੀ ਐਜ਼ ਪਰ ਕੁਆਲੀਫਿਕੇਸ਼ਨ ਤੇ ਐਕਸਪੀਰੀਅੰਸ। ਜਿਵੇਂ ਦੀ ਤੁਹਾਡੀ ਕੁਆਲੀਫਿਕੇਸ਼ਨ, ਜਿੰਨਾ ਕੁ ਤੁਹਾਨੂੰ ਤਜਰਬਾ ਹੈ, ਅਕੋਰਡਿੰਗਲੀ ਜਿਹੜੀ ਸੈਲਰੀ ਵੀ ਪ੍ਰੋਵਾਈਡ ਕੀਤੀ ਜਾਏਗੀ। ਇੰਟਰਵਿਊ ਇਹਨਾਂ ਵੱਲੋਂ ਰੱਖੀ ਗਈ ਹੈ ਜੀ 27, 28 ਅਤੇ 29 ਜੂਨ ਨੂੰ। ਟਾਈਮਿੰਗ ਹੈ ਜਿਹੜੀ ਇੰਟਰਵਿਊ ਦੀ, ਸਵੇਰੇ 11 ਵਜੇ ਤੋਂ ਦੁਪਹਿਰ ਦੇ 2 ਵਜੇ ਤੱਕ ਹੈ। ਸਕੂਲ ਦੇ ਬਿਲਡਿੰਗ ਦੇ ਵਿੱਚ ਹੀ ਜਿਹੜੀ ਇੰਟਰਵਿਊ ਹੋਏਗੀ 27, 28 ਅਤੇ 29 ਜੂਨ ਨੂੰ। ਤੇ ਈਮੇਲ ਆਈਡੀ ਤੁਸੀਂ ਨੋਟ ਕਰ ਲਓ ਆਪਣੇ ਰੈਜ਼ਿਊਮੇ ਵਗੈਰਾ ਭੇਜਣ ਦੇ ਲਈ, office@spcsrama.in। ਇਹ ਸੀ email ID star plus convent school, Rama, Bathinda ਦੀ। ਕੰਟੈਕਟ ਨੰਬਰ ਵੀ ਇਹਨਾਂ ਦੇ ਤੁਹਾਡੇ ਸਾਹਮਣੇ ਨੇ। ਤੁਸੀਂ ਜੇਕਰ ਇਹਨਾਂ ਦੇ ਨਾਲ ਸੰਪਰਕ ਕਰਨਾ ਚਾਹੋ ਤਾਂ ਕਰ ਸਕਦੇ ਹੋ। ਨੰਬਰ ਨੇ ਜੀ 94170 31282, 85588 48073। ਇਹ ਸੀ ਜੀ star plus convent school. Next ਹੈ ਜੀਏਵੀ ਜੈਨ ਆਦਰਸ਼ ਵਿਦਿਆਲਿਆ ਸਕੂਲ, ਫਾਜ਼ਿਲਕਾ। ਇਹਨਾਂ ਨੂੰ ਲੋੜ ਹੈ ਜੀ ਇੱਕ ਤੇ ਵਾਈਸ ਪ੍ਰਿੰਸੀਪਲ ਦੀ ਤੇ ਪੀਜੀਟੀ ਦੇ ਵਿੱਚ ਇਹਨਾਂ ਨੂੰ ਲੋੜ ਹੈ English, maths, physics, chemistry, geography, commerce, business studies, economics, accounts and computer science। ਤੇ ਪੀਪੀਆਰਟੀ ਦੇ ਵਿੱਚ ਇਹਨਾਂ ਨੂੰ ਲੋੜ ਹੈ ਪੀਜੀ, ਸੌਰੀ, ਕੇਜੀ ਸੈਕਸ਼ਨ ਦੇ ਲਈ ਟੀਚਰਸ ਦੀ। ਜਿਹੜੇ ਪ੍ਰੀ ਪ੍ਰਾਇਮਰੀ ਟੀਚਰਸ ਨੇ, ਉਹਨਾਂ ਦੀ ਲੋੜ ਹੈ ਕੇਜੀ ਸੈਕਸ਼ਨ ਦੇ ਲਈ। ਇਹ ਸੀ ਜੀਏਵੀ ਜੈਨ ਆਦਰਸ਼ ਵਿਦਿਆਲਿਆ ਸਕੂਲ, ਫਾਜ਼ਿਲਕਾ। ਤੇ ਇਹਨਾਂ ਦੀਆਂ ਵੀ ਕੁਝ ਟਰਮਸ ਐਂਡ ਕੰਡੀਸ਼ਨ ਨੇ ਕਿ ਕੁਆਲੀਫਿਕੇਸ਼ਨ ਹੈ ਜਿਹੜੀ ਉਹ CISCE norms ਦੇ ਅਕੋਰਡਿੰਗ ਹੋਣੀ ਚਾਹੀਦੀ ਹੈ ਤੁਹਾਡੀ। ਸੈਲਰੀ ਜਿਹੜੀ ਉਹ ਡਿਜ਼ਰਵਿੰਗ ਕੈਂਡੀਡੇਟ ਨੂੰ ਵਧੀਆ ਦਿੱਤੀ ਜਾਏਗੀ। ਇੰਟਰਵਿਊ ਇਹਨਾਂ ਨੇ ਰੱਖੀ ਹੈ ਜੀ ਸੰਡੇ ਨੂੰ, 23 ਜੂਨ 2024 ਨੂੰ, ਸਕੂਲ ਕੈਂਪਸ ਦੇ ਵਿੱਚ। ਤੇ ਟਾਈਮਿੰਗ ਹੈ ਇੰਟਰਵਿਊ ਦੀ ਸਵੇਰੇ 9 ਵਜੇ ਤੋਂ 2 ਵਜੇ ਤੱਕ। ਤੇ ਰੈਜ਼ਿਊਮ ਤੁਸੀਂ ਸੈਂਡ ਕਰਨਾ ਹੈ ਜੀ gavcareer2017@gmail.com ਤੇ। ਤੇ ਸੰਪਰਕ ਨੰਬਰ ਵੀ ਇਹਨਾਂ ਦਾ ਸਕਰੀਨ ਤੇ ਹੈ। ਜੇਕਰ ਤੁਸੀਂ ਕੋਈ ਪੁੱਛਗਿੱਛ ਕਰਨਾ ਚਾਹੋ ਤਾਂ ਕਰ ਸਕਦੇ ਹੋ। ਨੰਬਰ ਹੈ ਜੀ 7009448584। ਲਾਸਟ I think school ਹੈ ਐਮਡੀ ਦਇਆਨੰਦ ਮਾਡਲ ਸਕੂਲ, ਨਕੋਦਰ। ਇਹਨਾਂ ਨੂੰ ਲੋੜ ਹੈ ਜੀ PGT computer science, TGT, PRT English, maths, Hindi, Punjabi, social science, NTT ਯਾਨੀ ਨਰਸਰੀ ਟੀਚਰਸ ਦੀ, ਟਰਾਂਸਪੋਰਟਰਸ ਦੀ, ਜਿਹੜੇ ਸਕੂਲ ਦੀਆਂ ਵੈਨਸ ਦੀ ਜਿਹੜੀ ਦਾ ਕੰਮ ਦੇਖ ਸਕਣ, ਤੇ ਕੰਟੀਨ ਦਾ ਜਿਹੜਾ ਇਹਨਾਂ ਨੂੰ ਠੇਕੇਦਾਰ ਹੈ ਉਹ ਵੀ ਚਾਹੀਦਾ ਹੈ। ਤੇ ਟਰਮਸ ਐਂਡ ਕੰਡੀਸ਼ਨ ਵਿੱਚ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਕੁਆਲੀਫਿਕੇਸ਼ਨ ਹੈ ਉਹ CBSE norms ਦੇ ਅਕੋਰਡਿੰਗ ਹੋਣੀ ਚਾਹੀਦੀ ਹੈ। ਇੰਗਲਿਸ਼ ਵਿੱਚ ਜਿਹੜੀ ਫਲੂਐਂਸੀ ਹੈ, that is essential, must, and CBSE background ਜਿਹੜੇ ਕੈਂਡੀਡੇਟ ਹੋਣਗੇ, ਉਹਨਾਂ ਨੂੰ ਜਿਹੜੀ ਤਰਜੀਹ ਦਿੱਤੀ ਜਾਏਗੀ। ਸੈਲਰੀ ਬਹੁਤ ਹੀ ਵਧੀਆ ਹੈ। ਬੱਸ ਫੈਸਿਲਿਟੀ ਵੀ ਜਿਹੜੀ ਜਲੰਧਰ ਤੋਂ ਉਹ ਅਵੇਲੇਬਲ ਹੈ। ਤੇ ਲਾਸਟ ਡੇਟ ਅਪਲਾਈ ਕਰਨ ਦੀ 22 ਜੂਨ 2024। ਅਪਲਾਈ ਤੁਸੀਂ ਕਰਨਾ ਜੀ ਈਮੇਲ ਤੇ ਜਾਂ ਫਿਰ ਤੁਸੀਂ ਥਰੂ ਪੋਸਟ ਵੀ ਸਕੂਲ ਨੂੰ ਸਿੱਧਾ ਬਾਈ ਪੋਸਟ ਵੀ ਭੇਜ ਸਕਦੇ ਹੋ। ਤੇ ਈਮੇਲ ਆਈਡੀ ਨੋਟ ਕਰ ਲਓ ਜੀ, mddmsnkd@gmail.com, mddmsnkd@gmail.com। ਤੇ ਨੰਬਰ ਇਹਨਾਂ ਦਾ ਤੁਹਾਡੀ ਸਕਰੀਨ ਤੇ ਹੈ ਜੀ, 0182 1500748। ਇਹ ਸੀ ਜੀ ਕੁਝ ਪੋਸਟਾਂ ਜਿਨ੍ਹਾਂ ਦੀ ਅੱਜ ਅਸੀਂ ਗੱਲ ਕੀਤੀ, ਜਿਹੜੀਆਂ ਸੀ ਸਕੂਲ ਦੀਆਂ ਪੋਸਟਾਂ ਤੇ ਜਿਹੜੀਆਂ ਸੀ ਇਹਨਾਂ ਲੋਕੇਸ਼ਨਸ ਤੇ, ਜਿਹੜੀਆਂ ਤੁਹਾਡੇ ਸਾਹਮਣੇ ਲੋਕੇਸ਼ਨਸ ਦਿਸ ਰਹੀਆਂ ਨੇ, ਫਾਜ਼ਿਲਕਾ ਵਗੈਰਾ। ਤੇ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਮੇਰੀ ਜਿਹੜੀ ਉਹ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਤੇ ਤੁਹਾਡੇ ਲਈ ਉਹ ਬਿਲਕੁਲ ਫ੍ਰੀ ਆਫ ਕਾਸਟ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thanks for watching Daljeet's Education World.